ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਸਪ੍ਰੀਤ ਬਰਾੜ ਨੇ ਪੋਸਟ ਸਾਂਝੀ ਕਰਦਿਆਂ ਕਿਹਾ ਕਿ ਕੇਰਾਂ ਜੇ ਸਾਡੇ ਨਾਲ ਲੱਗਦੇ ਸ਼ਹਿਰ ਗੰਗਾਨਗਰ ਰਾਜਸਥਾਨ ਮੈਂ sharry maan ਵੀਰ ਨੂੰ ਵਿਆਹ ਦਾ ਰਾਤ ਦਾ ਪ੍ਰੋਗਰਾਮ ਬੁੱਕ ਕਰਵਾਇਆ। ਉਦੋਂ ਯਾਰ ਅਣਮੁੱਲੇ ਹਿੱਟ ਹੋਇਆ ਹੋਇਆ ਸੀ ਤੇ ਉਸੇ ਦਿਨ ਇਹਨਾਂ ਦਾ ਦਿਨ ਦਾ ਪ੍ਰੋਗਰਾਮ ਲੁਧਿਆਣੇ ਸਾਈਡ ਸੀ। ਮੈਨੇਜਰ ਵਾਲੇ ਨੰਬਰ ਤੋਂ ਬਾਈ ਨੇ ਮੇਰੇ ਨਾਲ ਗੱਲ ਕੀਤੀ, ਕਿਹਾ ਬਰਾੜ ਵੀਰੇ ਥੋੜਾ ਸਮਾਂ ਮੈਨੇਜ ਕਰਿਓ, ਘੰਟੇ ਕੁ ਦੀ ਦੇਰੀ ਹੋ ਸਕਦੀ ਹੈ। ਵਿਆਹ ਵਾਲੇ ਮੁੰਡੇ ਦੇ ਡੈਡੀ ਵੀ ਮੇਰੇ ਕੋਲ ਸੀ। ਮੈਂ ਹੈਂਡ ਫ੍ਰੀ ਕਰਕੇ ਗੱਲ ਸੁਣਾ ਦਿੱਤੀ। ਅੰਕਲ ਨੇ ਫੋਨ ਫੜ ਕੇ ਗੱਲ ਕੀਤੀ, ਕਿਹਾ ਬੇਟਾ ਬਸ ਪਹੁੰਚ ਜਾਇਓ, ਤੇਰੇ ਸਰੋਤੇ ਬਹੁਤ ਪਹੁੰਚੇ ਹੋਏ ਐ। ਤੇ ਮਾਨ ਬਾਈ ਕਹਿੰਦੇ ਅੰਕਲ ਜੀ ਧੰਨਵਾਦ, ਬਸ ਤੁਸੀਂ ਦੱਸ ਦਿਓ ਬੰਦ ਕਦੋਂ ਕਰਨਾ ਹੈ। ਦਰਸ਼ਕਾਂ ਦੀ ਉਡੀਕ ਚੱਲ ਰਹੀ ਸੀ। ਸਾਜੀ ਭਰਾਵਾਂ ਦੀ ਐਂਟਰੀ ਹੋਈ, ਚਿਹਰੇ ਉੱਤੇ ਹਾਸੇ ਆ ਗਏ ਸਭ ਦੇ। 20-25 ਮਿੰਟ 'ਚ ਸਾਜ਼ ਸੈਟਿੰਗ ਹੋ ਗਏ। ਉਦੋਂ ਨੂੰ sharry maan ਵੀਰ ਵੀ ਆ ਗਏ। ਅੰਕਲ ਮੇਰੇ ਨਾਲ ਸੀ। ਮੈਂ ਕਿਹਾ ਪੇਮੈਂਟ ਕਰ ਦਈਏ, ਮਾਨ ਨਾਲ ਮੈਨੇਜਰ ਸੀ, ਕਹਿੰਦਾ ਹਾਂਜੀ ਭਾਜੀ ਕਰ ਦੋ। ਮਾਨ ਬਾਈ ਕਹਿੰਦੇ ਨਹੀਂ ਅੰਕਲ, ਖਤਮ ਹੋਣ ਤੋਂ ਬਾਅਦ ਕਰਾਂਗੇ। ਹੱਸ ਕੇ ਅੰਕਲ ਕਹਿੰਦੇ ਪੁੱਤ ਬਹਿ ਜਾ ਬਹਿ ਜਾ ਕਰਾਤੀ। ਬਾਈ ਹੱਸ ਕੇ ਕਹਿੰਦਾ ਨਾ ਨਾ ਅੰਕਲ, ਬੈਠਣ ਤਾਂ ਦੇਣਾ ਹੀ ਨਹੀਂ, ਬਸ ਚੱਲੋ ਚਲੀਏ। ਸਿਰਫ ਪਾਣੀ ਤੇ ਚਾਹ ਪੀ ਕੇ ਸਟੇਜ ਤੇ ਪਹੁੰਚ ਗਏ। ਫੇਰ ਕੀ, ਲਾਤੀ ਝੜੀ ਗੀਤਾਂ ਦੀ। ਬਰਾਤੀ ਸੱਜਣ ਪਹਿਲਾਂ ਹੀ ਕਾਇਮ ਸੀ। ਕੱਲਾ ਵਾਹਿਗੁਰੂ ਕਹਿ ਕੇ ਚੱਕ ਤੇ ਗੀਤ। ਸੱਚ ਮੰਨਣਾ ਪੂਰੀ 2.5 ਘੰਟੇ ਬਾਈ ਗਾਉਣੋਂ ਨਹੀਂ ਹਟਿਆ ਤੇ ਬਰਾਤੀ ਨੱਚਣੋਂ ਨਹੀਂ ਹਟੇ। ਬਹੁਤ ਸੋਹਣਾ ਲਿਖਾਰੀ ਤੇ ਬਹੁਤ ਸੋਹਣਾ ਗਾਇਕ, ਕਿਉਂ ਪਿੱਛੇ ਆ ਹੁਣ। ਬਾਕੀ ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸਾਂ ਵਿੱਚ ਜਰੂਰ ਸਾਂਝੇ ਕਰਿਓ।